ਹਾਂਜੀ ਰਾਜੇ, ਸਵਾਗਤ ਹੈ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ ਰਾਜੇ। ਜਿਵੇਂ ਜੋ ਪੁਰਾਣੇ ਸਟੂਡੈਂਟ ਆ ਰਾਜੇ, ਉਹਨਾਂ ਨੂੰ ਪਤਾ ਕਿ ਆਪਾਂ ਹਿਸਟਰੀ ਤੇ ਪੋਲਿਟੀ ਦੇ ਦੋ ਸਬਜੈਕਟ ਆ ਜਿਹੜੇ ਇੱਥੇ ਕਵਰ ਕਰ ਰਹੇ ਹਾਂ, ਤੇ ਹਿਸਟਰੀ ਦੇ ਵਿੱਚੋਂ ਰਾਜੇ ਆਪਣੀ ਏਸ਼ੀਅਨ ਹਿਸਟਰੀ ਹੈ ਜਿਹੜੀ ਉਹ ਕਵਰ ਹੋ ਚੁੱਕੀ ਆ, ਕੰਪਲੀਟ ਕਰਤਾ ਆਪਾਂ ਏਸ਼ੀਅਨ ਹਿਸਟਰੀ ਦਾ ਜਿਹੜਾ ਟੌਪਿਕ ਆ ਸਾਰੇ, ਉਹਦੇ ਨਾਲ ਰਿਲੇਟਡ ਐਮ ਸੀ ਕਿਊ ਵੀ ਕਰ ਲਏ। ਜਿਹੜੇ ਨਵੇਂ ਸਟੂਡੈਂਟ ਆ ਰਾਜੇ, ਉਹ ਉਹਨਾਂ ਕਲਾਸਿਸ ਨੂੰ ਜ਼ਰੂਰ ਵਾਚ ਕਰਿਓ। ਤੇ ਹੁਣ ਆਪਾਂ ਜਿਹੜਾ ਹੈਗਾ ਮੱਧਕਾਲੀਨ ਭਾਰਤ ਦਾ ਇਤਿਹਾਸ ਆ ਜਿਹੜਾ ਉਹ ਸ਼ੁਰੂ ਕੀਤਾ ਹੋਇਆ। ਇੱਕ ਮਿੰਟ, ਮੱਧਕਾਲੀਨ ਭਾਰਤ ਦਾ ਇਤਿਹਾਸ ਸ਼ੁਰੂ ਕੀਤਾ ਹੋਇਆ ਬਈ, ਜਿਹਦੇ ਵਿੱਚ ਆਪਾਂ ਕੱਲ ਜਿਹੜਾ ਹੈਗਾ ਭਾਰਤ ਉੱਤੇ ਪਹਿਲਾ ਹਮਲਾ ਜਿਹੜਾ ਅਰਬਾਂ ਦੁਆਰਾ ਕੀਤਾ ਗਿਆ ਸੀ ਮੱਧਕਾਲ ਦੇ ਵਿੱਚ, ਉਹਦੇ ਬਾਰੇ ਡਿਸਕਸ ਕਰ ਚੁੱਕੇ ਹਾਂ। ਤੇ ਅੱਜ ਵਾਲੀ ਕਲਾਸ ਦੇ ਵਿੱਚ ਆਪਾਂ ਜਿਹੜਾ ਦੂਜਾ ਹਮਲਾ ਹੋਇਆ ਸੀਗਾ ਉਹਦੇ ਬਾਰੇ ਡਿਸਕਸ ਕਰਾਂਗੇ। ਓਕੇ, ਤਾਂ ਕਲਾਸ ਨੂੰ ਬਈ ਸ਼ੇਅਰ ਕਰ ਦਿਓ ਅੱਗੇ ਆਪਣੇ ਫਰੈਂਡ ਸਰਕਲ ਦੇ ਵਿੱਚ, ਤਾਂ ਜੋ ਹੋਰ ਸਟੂਡੈਂਟ ਆ ਜਿਹੜੇ ਉਹਨਾਂ ਨੂੰ ਵੀ ਪਤਾ ਲੱਗ ਸਕੇ ਇਸ ਪਲੇਟਫਾਰਮ ਦੇ ਬਾਰੇ। ਨਵਾਂ ਪਲੇਟਫਾਰਮ ਆ, ਜੇਕਰ ਤੁਸੀਂ ਸ਼ੇਅਰ ਕਰੋਗੇ ਤਾਂ ਚੈਨਲ ਦੀ ਰੀਚ ਵਧੂਗੀ। ਤੇ ਜਿਨ੍ਹਾਂ ਨੇ ਰਾਜੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ, ਚਾਹੇ ਉਹ ਲਾਈਵ ਦੇਖਦੇ ਚਾਹੇ ਬਾਅਦ ਚ ਵੇਖਦੇ ਆ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਕਲਾਸ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੇ ਵਧੀਆ ਲੱਗਦਾ ਹੁੰਦਾ। ਰਾਜੇ ਕੰਟੈਂਟ ਪੂਰਾ ਵੇਖਿਆ ਕਰੋ, ਕਲਾਸ ਪੂਰੀ ਵਾਚ ਕਰਿਆ ਕਰੋ। ਜੇ ਤੁਹਾਡੀ ਸੈਟਿਸਫੈਕਸ਼ਨ ਹੁੰਦੀ ਆ ਤਾਂ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ ਤੇ ਫੀਡਬੈਕ ਵੀ ਜ਼ਰੂਰ ਦਿਆ ਕਰੋ ਵੀ ਤੁਹਾਨੂੰ ਕਲਾਸ ਕਿਸ ਤਰ੍ਹਾਂ ਦੀ ਲੱਗੀ, ਠੀਕ ਆ। ਤਾਂ ਅੱਜ ਕੱਲ੍ਹ ਵਾਲੀ ਕਲਾਸ ਦੇ ਵਿੱਚ ਰਾਜੇ ਆਪਾਂ ਪਹਿਲਾਂ ਇਸਲਾਮ ਧਰਮ ਬਾਰੇ ਦੇਖਿਆ ਸੀ ਵੀ ਕੀ ਹੁੰਦਾ ਇਸਲਾਮ ਧਰਮ, ਜਿਹੜਾ ਮੱਧਕਾਲ ਦੇ ਵਿੱਚ ਇੱਕ ਨਵਾਂ ਧਰਮ ਆਇਆ, ਕਿਉਂਕਿ ਇਸ ਤੋਂ ਪਹਿਲਾਂ ਹਿੰਦੂ ਧਰਮ ਹੀ ਜ਼ਿਆਦਾ ਫੇਮਸ ਸੀਗਾ, ਫਿਰ ਬੁੱਧ ਧਰਮ ਤੇ ਜੈਨ ਧਰਮ ਆਉਂਦਾ। ਤਾਂ ਮੱਧਕਾਲ ਦੇ ਵਿੱਚ ਰਾਜੇ ਇੱਕ ਨਵੇਂ ਧਰਮ ਦੇ ਜਿਹੜਾ ਹੈਗੀ ਸਥਾਪਨਾ ਹੁੰਦੀ ਆ ਇਸਲਾਮ ਧਰਮ ਦੀ, ਠੀਕ ਹੈ ਨਾ। ਜਿੰਨੇ ਵੀ ਬਾਦਸ਼ਾਹ ਆਉਂਦੇ ਆ ਸਾਰੇ ਇਸਲਾਮ ਧਰਮ ਦੇ ਨਾਲ ਸੰਬੰਧਿਤ ਹੁੰਦੇ ਆ। ਤਾਂ ਆਪਾਂ ਪਹਿਲਾਂ ਇਸਲਾਮ ਧਰਮ ਬਾਰੇ ਦੇਖਿਆ ਸੀ ਕਿ ਇਹਦਾ ਸੰਸਥਾਪਕ ਕੌਣ ਆ ਤੇ ਉਹਨਾਂ ਦੀਆਂ ਸਿੱਖਿਆਵਾਂ ਕੀ ਆ, ਸਾਰਾ ਉਹਦੇ ਬਾਰੇ ਦੇਖਿਆ ਸੀ। ਫਿਰ ਉਸ ਤੋਂ ਬਾਅਦ ਭਾਰਤ ਦੇ ਵਿੱਚ ਇਸਲਾਮ ਧਰਮ ਦਾ ਪ੍ਰਵੇਸ਼ ਆ ਜਿਹੜਾ ਉਹ ਅਰਬਾਂ ਦੇ ਹਮਲੇ ਦੇ ਨਾਲ ਹੁੰਦਾ। ਅਰਬਾਂ ਨੇ ਰਾਜੇ ਮੱਧਕਾਲ ਦੇ ਵਿੱਚ ਪਹਿਲਾ ਵਿਦੇਸ਼ੀ ਹਮਲਾ ਸੀ ਜਿਹੜਾ ਸਿੰਧ ਦੇ ਇਲਾਕੇ ਤੇ ਕੀਤਾ ਸੀ। ਆਪਾਂ ਸਾਰਾ ਡਿਸਕਸ ਕੀਤਾ ਸੀ ਇਹਨੂੰ ਆਪਾਂ ਮੈਪ ਦੇ ਥਰੂ ਕਿ ਇਹਨਾਂ ਨੇ ਕਿਵੇਂ ਜਦੋਂ ਜਿਹੜਾ ਹੈਗਾ ਸਿੰਧ ਦੇ ਡਾਕੂਆਂ ਨੇ ਅਰਬਾਂ ਦੇ ਖਲੀਫਾ ਜਿਹੜਾ ਵਾਲਿਦ ਪਹਿਲਾ ਸੀ ਉਹਦੇ ਜਹਾਜ਼ ਨੂੰ ਲੁੱਟਿਆ ਸੀ, ਤਾਂ ਫਿਰ ਇਹਨਾਂ ਦੇ ਵਿਚਕਾਰ ਇੱਕ ਯੁੱਧ ਹੁੰਦਾ ਜਿਹਦਾ ਨੇਤਰਤਵ ਮੁਹੰਮਦ ਬਿਨ ਕਾਸਿਮ ਨੇ ਕੀਤਾ ਸੀ ਤੇ ਉਹ ਜਿੱਤ ਗਿਆ ਸੀ। ਉਹ ਸਾਰਾ ਆਪਾਂ ਡਿਸਕਸ ਕੀਤਾ ਸੀਗਾ। ਤੇ ਅੱਜ ਵਾਲੀ ਕਲਾਸ ਦੇ ਵਿੱਚ ਰਾਜੇ ਆਪਾਂ ਜਿਹੜਾ ਹੈਗਾ ਦੂਜਾ ਹਮਲਾ ਹੈਗਾ ਜਿਹੜਾ ਉਹਦੇ ਬਾਰੇ ਪੜਾਂਗੇ ਵੀ ਅਰਬਾਂ ਤੋਂ ਬਾਅਦ ਜਿਹੜੇ ਉਦੋਂ ਬਾਅਦ ਕੌਣ ਆਉਂਦੇ ਆ, ਤੁਰਕ ਆਏ ਸੀਗੇ। ਤੁਰਕ ਰਾਜੇ ਨੌਵੀਂ ਤੋਂ ਗਿਆਰ੍ਹਵੀਂ ਸਦੀ ਤੱਕ ਮੱਧ ਏਸ਼ੀਆ ਦੇ ਵਿੱਚ ਜਿਹੜਾ ਹੈਗਾ ਏਸ਼ੀਆ ਦੇ ਵਿੱਚ ਇਹ ਇੱਕ ਨਵਾਂ ਰਾਜਵੰਸ਼ ਸੀਗਾ ਜਿਹੜਾ ਇਹਨੇ ਜਨਮ ਲਿਆ ਸੀਗਾ ਤੁਰਕਾਂ ਨੇ।
ਜਿਹਦੀ ਨੀਂਹ ਰਾਜੇ ਅਲਪਤਗੀਨ ਨੇ ਰੱਖੀ ਸੀਗੀ। ਤੁਰਕਾਂ ਦਾ ਇੱਕ ਜਾਮਨੀ ਵੰਸ਼ ਸੀਗਾ ਤੇ ਦੂਜਾ ਵੰਸ਼ ਸੀਗਾ ਰਾਜੇ ਸ਼ੰਸ਼ਬਣੀ ਵੰਸ਼, ਜਿਹਨੂੰ ਜਹਾਂ ਸੋਜ ਵੀ ਕਹਿੰਦੇ ਆ। ਤਾਂ ਜਿਹੜੀ ਜਾਮਨੀ ਵੰਸ਼ ਸੀਗਾ, ਆਪਾਂ ਉਹਦੇ ਬਾਰੇ ਅੱਜ ਡਿਸਕਸ ਕਰਾਂਗੇ ਰਾਜੇ। ਇਹ ਦੋ ਵੰਸ਼ ਆ, ਇਹ ਤੁਰਕਾਂ ਦੇ ਨਾਲ ਹੀ ਸੰਬੰਧਿਤ ਆ ਦੋਨੋਂ, ਜਾਮਨੀ ਤੇ ਸ਼ੰਸ਼ਬਣੀ ਜਾਂ ਜਹਾਂ ਸੋਜ, ਜਿਹਦੇ ਵਿੱਚ ਮੁਹੰਮਦ ਗੌਰੀ ਪੜਾਂਗੇ। ਤੇ ਅੱਜ ਜਿਹੜਾ ਜਾਮਨੀ ਵੰਸ਼ ਆ, ਜਾਮਨੀ ਰਾਜੇ ਜਿਹਨੂੰ ਆਪਾਂ ਗਜ਼ਨਵੀ ਬੋਲ ਦਿੰਨੇ ਆ, ਠੀਕ ਹੈ ਨਾ। ਗਜ਼ਨਵੀ ਕੋਈ ਵੰਸ਼ ਨਹੀਂ ਸੀਗਾ ਰਾਜੇ, ਗਜ਼ਨਵੀ ਸਿਰਫ ਇੱਕ ਇੱਕ ਧਰਤੀ ਦਾ ਨਾਮ ਹੈਗਾ, ਜਿਹੜੀ ਅਫਗਾਨਿਸਤਾਨ ਦੇ ਵਿੱਚ ਇੱਕ ਜਗ੍ਹਾ ਹੈਗੀ, ਉਹਦਾ ਨਾਮ ਆ ਗਜ਼ਨਵੀ ਹੈ ਜਿਹੜਾ, ਗਜ਼ਨੀ ਹੈਗਾ ਜਿਹੜਾ, ਉੱਥੋਂ ਉਹਦੇ ਨਾਮ ਦੇ ਨਾਲ ਜਿਹੜਾ ਮਹਿਮੂਦ ਗਜ਼ਨੀ ਜੋ ਉੱਥੋਂ ਦਾ ਜੰਮਪਲ ਸੀਗਾ ਨਾ, ਤਾਂ ਉਹਦੇ ਕਰਕੇ ਉਹਦੇ ਨਾਮ ਦੇ ਨਾਲ ਗਜ਼ਨਵੀ ਲੱਗ ਜਾਂਦਾ। ਜਗਨ ਗਜ਼ਨਵੀ ਕਿਸੇ ਵੰਸ਼ ਦਾ ਨਾਮ ਨਹੀਂ, ਵੰਸ਼ ਦਾ ਨਾਮ ਜਾਮਨੀ ਆ, ਠੀਕ ਹੈ ਨਾ। ਜੇ ਗਜ਼ਨ ਮਹਿਮੂਦ ਗਜ਼ਨੀ ਹੈ ਜਿਹੜਾ, ਉਹਦੇ ਵੰਸ਼ ਦਾ ਨਾਮ ਪੁੱਛ ਲੈਣ ਤਾਂ ਉਹਦੇ ਵੰਸ਼ ਦਾ ਨਾਮ ਜਾਮਨੀ ਵੰਸ਼ ਆ ਰਾਜੇ, ਕੋਈ ਗਜ਼ਨਵੀ ਨਹੀਂ ਗਾ, ਉਹ ਸਿਰਫ ਇੱਕ ਜਗ੍ਹਾ ਦੇ ਨਾਮ ਤੋਂ ਉਹਦੇ ਨਾਮ ਦੇ ਨਾਲ ਜੁੜਿਆ ਗਿਆ, ਠੀਕ ਆ। ਤਾਂ ਅੱਜ ਆਪਾਂ ਜਾਮਨੀ ਵੰਸ਼ ਬਾਰੇ ਦੇਖਦੇ ਹਾਂ ਰਾਜੇ, ਜੋ ਨੌਵੀਂ ਤੋਂ ਗਿਆਰ੍ਹਵੀਂ ਸਦੀ ਦੇ ਵਿੱਚ ਮੱਧ ਏਸ਼ੀਆ ਦੇ ਵਿੱਚ ਜਿਹੜਾ ਹੈਗਾ ਉਹਦਾ ਜਨਮ ਹੋਇਆ ਸੀਗਾ ਪਹਿਲਾਂ, ਤੇ ਜਿਹਦੇ ਸੰਸਥਾਪਕ ਅਲਪਤਗੀਨ ਸੀਗੇ, ਤੇ ਬਟ ਉਹਨੂੰ ਮਸ਼ਹੂਰ ਕੀਤਾ ਸੀਗਾ ਮਹਾ Mehmud Ghaznvi ਨੇ, ਜਿਹਨੇ ਏਸ਼ੀਆ ਤੋਂ ਬਾਹਰ ਭਾਰਤ ਦੇ ਵਿੱਚ ਵੀ ਜਿਹੜਾ ਹੈਗਾ ਇਸ ਜਿਹੜਾ ਹੈਗਾ ਵੰਸ਼, ਜਾਮਨੀ ਵੰਸ਼ ਦੇ ਜਿਹੜਾ ਹੈਗਾ ਬਾਰੇ ਜਿਹੜਾ ਹੈਗਾ ਲੋਕਾਂ ਨੂੰ ਜਾਣੂ ਕਰਾਇਆ ਸੀਗਾ। ਤਾਂ ਆਪਾਂ ਦੇਖਦੇ ਹਾਂ ਰਾਜੇ ਜਾਮਨੀ ਵੰਸ਼, ਇਹਦੇ ਸੰਸਥਾਪਕ ਸੀਗੇ ਅਲਪਤਗੀਨ। ਇਹਨੇ ਪਹਿਲਾ ਹਮਲਾ ਕੀਤਾ ਸੀਗਾ, ਜਿਹੜਾ ਅਲਪਤਗੀਨ ਨੇ ਸੰਸਥਾਪਨਾ ਕੀਤੀ ਸੀ ਤੇ ਪਹਿਲਾ ਹਮਲਾ ਕੀਤਾ ਸੀ ਜਾਮਨੀ ਵੰਸ਼ ਦੇ ਵਿੱਚੋਂ ਜਿਹਨੇ ਭਾਰਤ ਦੇ ਉੱਤੇ, ਜੇ ਪੁੱਛ ਲੈਣ ਤਾਂ ਸੁਬਕਤਗੀਨ ਨੇ ਕੀਤਾ ਸੀ ਰਾਜੇ, ਨੌ ਸੌ ਸਤਾਸੀ ਈਸਵੀ ਦੇ ਵਿੱਚ ਕੀਤਾ ਸੀਗਾ, ਜਿਹੜਾ ਕਿਸੇ ਵੀ ਨਤੀਜੇ ਤੇ ਨਹੀਂ ਪਹੁੰਚਿਆ ਸੀਗਾ। ਜੈਪਾਲ ਦੇ ਵਿਰੁੱਧ ਹੀ ਕੀਤਾ ਸੀ ਇਹਨੇ ਵੀ ਹਮਲਾ, ਬਟ ਇਹ ਹਮਲਾ ਬਿਨਾਂ ਕਿਸੇ ਨਤੀਜੇ ਦੇ ਰਿਹਾ ਸੀ। ਇਸੇ ਕਰਕੇ ਜਿਹੜਾ ਦੂਜਾ ਹਮਲਾ ਮਹਿਮੂਦ ਗਜ਼ਨਵੀ ਨੇ ਕੀਤਾ ਸੀਗਾ, ਉਹਨੂੰ ਸਫਲ ਹਮਲਾ ਮੰਨਿਆ ਜਾਂਦਾ। ਮਹਿਮੂਦ ਗਜ਼ਨਵੀ ਨੇ ਜਿਹੜਾ ਹੈਗਾ ਟੋਟਲ ਸਤਾਰਾਂ ਹਮਲੇ ਕੀਤੇ ਸੀ, ਤੇ ਰਾਜੇ ਹਰੇਕ ਹਮਲਾ ਜਿਹੜਾ ਕਿਸ ਮਹੀਨੇ ਦੇ ਵਿੱਚ ਕੀਤਾ ਸੀ? ਸਤੰਬਰ ਮਹੀਨੇ ਦੇ ਵਿੱਚ ਕੀਤਾ ਸੀ। ਮਹਿਮੂਦ ਗਜ਼ਨਵੀ ਨੇ ਜੋ ਸਤਾਰਾਂ ਹਮਲੇ ਕੀਤੇ ਆ, ਸਤਾਰਾਂ ਦੇ ਸਤਾਰਾਂ ਹਮਲੇ ਸਤੰਬਰ ਮਹੀਨੇ ਦੇ ਵਿੱਚ ਕੀਤੇ ਆ, ਠੀਕ ਹੈ ਨਾ। ਹਰ ਵਾਰ ਜਦੋਂ ਵੀ ਉਹ ਹਮਲਾ ਕਰਦਾ ਸੀ ਤਾਂ ਉਹ ਸਤੰਬਰ ਮਹੀਨੇ ਦੇ ਵਿੱਚ ਕਰਦਾ ਸੀ। ਸਮਾਂ ਰਾਜੇ ਇੱਕ ਹਜ਼ਾਰ ਤੋਂ ਇੱਕ ਹਜ਼ਾਰ ਸਤਾਈ ਤੱਕ ਇਹਦੇ ਹਮਲਿਆਂ ਦਾ ਰਿਹਾ ਮਹਿਮੂਦ ਗਜ਼ਨਵੀ ਦੇ। ਹੁਣ ਆਪਾਂ ਜਾਮਨੀ ਵੰਸ਼ ਬਾਰੇ ਪੜ੍ਹਦੇ ਹਾਂ, ਠੀਕ ਆ। ਤਾਂ ਇਹਦੇ ਸੰਸਥਾਪਕ ਅਲਪਤਗੀਨ, ਇਹਨਾਂ ਦੀ ਰਾਜਧਾਨੀ ਗਜ਼ਨੀ ਸੀ ਰਾਜੇ, ਠੀਕ ਹੈ ਨਾ। ਇਹਨਾਂ ਦੀ ਰਾਜਧਾਨੀ ਜਿਹੜੀ ਉਹ ਗਜ਼ਨੀ ਸੀ। ਅਫਗਾਨਿਸਤਾਨ ਦੇ ਵਿੱਚ ਇੱਕ ਇੱਕ ਜਗ੍ਹਾ ਰਾਜੇ ਗਜ਼ਨੀ ਆ, ਜਿਹਦੇ ਨਾਮ ਦੇ ਆਧਾਰ ਤੇ, ਗਜ਼ਨੀ ਦੇ ਨਾਮ ਦੇ ਆਧਾਰ ਤੇ ਰਾਜੇ ਜਿਹੜਾ ਹੈਗਾ ਮਹਿਮੂਦ ਦੇ ਨਾਮ ਦੇ ਨਾਲ ਗਜ਼ਨਵੀ ਲੱਗਦਾ, ਠੀਕ ਹੈ ਨਾ। ਕੋਈ ਵੰਸ਼ ਨਹੀਂਗਾ ਉਹਦਾ, ਵੰਸ਼ ਦਾ ਨਾਂ ਜਾਮਨੀ ਹੈ। ਜੇ ਕੋਈ ਤੁਹਾਨੂੰ ਕੁਐਸਚਨ ਆ ਜਾਂਦਾ ਤਾਂ ਉਹਦੇ ਵਿੱਚ ਤੁਸੀਂ ਜਾਮਨੀ ਵੰਸ਼ ਤੇ ਟਿਕ ਕਰਨਾ, ਠੀਕ ਆ। ਤਾਂ ਸ਼ੁਭਕਤਗੀਨ ਆਉਂਦਾ, ਅਲਪਤਗੀਨ ਤੋਂ ਬਾਅਦ ਸ਼ੁਭਕਤਗੀਨ ਆਉਂਦਾ। ਸ਼ੁਭਕਤਗੀਨ ਕੌਣ ਸੀ ਰਾਜੇ? ਇਹਦਾ ਜਵਾਈ ਸੀਗਾ, ਅਲਪਤਗੀਨ ਦਾ ਜਵਾਈ ਸੀ ਤੇ ਮਹਿਮੂਦ ਗਜ਼ਨਵੀ ਦਾ ਪਿਤਾ ਸੀ।
ਇਹਨੇ ਪਹਿਲਾ ਜਿਹੜਾ ਹੈਗਾ ਹਮਲਾ ਕੀਤਾ ਸੀ। ਪਹਿਲਾ ਜਿਹੜਾ ਪੁੱਛ ਲੈਣ ਕਿਹੜੇ ਤੁਰਕ ਆ ਜਿਹੜੇ ਪਹਿਲਾ ਹਮਲਾ ਕੀਤਾ ਸੀ, ਤਾਂ ਸੁਬਕਤਗੀਨ ਨੇ ਕੀਤਾ ਸੀਗਾ ਨੌ ਸੌ ਸਤਾਸੀ ਈਸਵੀ ਦੇ ਵਿੱਚ। ਪੰਜਾਬ ਸਿੰਧ ਦੇ ਇਲਾਕੇ ਤੇ ਇਹਨੇ ਕੀਤਾ ਸੀ ਰਾਜੇ। ਸੁਬਕਤਗੀਨ ਸੀ ਇੱਕ ਪਾਸੇ, ਦੂਜੇ ਪਾਸੇ ਹਿੰਦੂ ਸ਼ਾਹੀ ਸ਼ਾਸਕ ਜੈਪਾਲ ਸੀ। ਪ੍ਰੋਪਰ ਵਿਜ਼ੀਬਲ ਆ ਬਈ? ਦੂਜੇ ਪਾਸੇ ਕੌਣ ਸੀਗਾ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆਪਾਂ ਉੱਚਾ ਕਰ ਲੈਂਦੇ ਹਾਂ। ਹਾਂ, ਹੁਣ ਠੀਕ ਆ। ਤਾਂ ਦੂਜੇ ਪਾਸੇ ਸ਼ਾਸਕ ਜੈਪਾਲ ਸੀ ਤੇ ਇਹ ਹਮਲਾ ਰਾਜੇ ਬਿਨਾਂ ਕਿਸੇ ਨਤੀਜੇ ਦੇ ਰਿਹਾ ਸੀ। ਨਾ ਤਾਂ ਇਹਦੇ 'ਚ ਪਤਾ ਲੱਗਿਆ ਕਿ ਕੌਣ ਜਿੱਤਿਆ ਸੀ, ਸੁਬਕਤਗੀਨ ਜਿੱਤਿਆ ਸੀ ਜਾਂ ਜਿਹੜਾ ਹੈਗਾ ਜੈਪਾਲ ਜਿੱਤਿਆ ਸੀ, ਕਿਸੇ ਵੀ ਨਤੀਜੇ ਤੇ ਨਹੀਂ ਰਿਹਾ ਸੀ, ਇਹ ਸਿਰਫ ਬਿਨਾਂ ਨਤੀਜੇ ਦੇ ਰਿਹਾ ਸੀ। ਠੀਕ ਹੈ, ਇੱਥੋਂ ਤੱਕ ਸਮਝ ਆ ਗਿਆ ਨਾ ਵੀ ਜੇ ਸੰਸਥਾਪਕ ਪੁੱਛ ਲੈਣ ਤਾਂ ਅਲਪਤਗੀਨ, ਪਹਿਲਾ ਹਮਲਾ ਪੁੱਛ ਲੈਣ ਤਾਂ ਸੁਬਕਤਗੀਨ, ਤੇ ਜੇ ਸਫਲ ਹਮਲਾ ਪੁੱਛ ਲੈਣ ਤਾਂ Mehmud Ghaznvi. ਓਕੇ, ਤੇ ਜਿਹੜਾ Mehmud Ghaznvi ਹੈ ਰਾਜੇ, ਉਹ ਇੱਥੇ ਅਫਗਾਨਿਸਤਾਨ ਤੋਂ ਪੰਜਾਬ ਦੇ ਵਿੱਚ ਦਰਾ ਖੈਬਰ ਹੈ ਜਿਹੜਾ, ਉਹਨੂੰ ਪਾਰ ਕਰਕੇ ਆਉਂਦਾ। ਠੀਕ ਹੈ ਨਾ? ਤਾਂ ਹੁਣ Mehmud Ghaznvi ਬਾਰੇ ਵੇਖਦੇ ਹਾਂ, ਜਿਹਦਾ ਸਮਾਂ ਨੌ ਸੌ ਅਠਾਨਵੇਂ ਈਸਵੀ ਤੋਂ ਲੈ ਕੇ ਇੱਕ ਹਜ਼ਾਰ ਤੀਹ ਈਸਵੀ ਤੱਕ ਆ। ਪਹਿਲਾਂ ਸਮਾਂ ਧਿਆਨ 'ਚ ਰੱਖੋ ਰਾਜੇ, ਜਿੱਥੋਂ ਜਿੱਥੋਂ ਕੁਐਸਚਨ ਆਉਣਗੇ ਆਪਾਂ ਉਹ ਡਿਸਕਸ ਕਰਾਂਗੇ, ਕਿਉਂਕਿ ਇਹਨੇ ਸਤਾਰਾਂ ਹਮਲਾ ਹਮਲੇ ਕੀਤੇ ਰਾਜੇ। ਆਪਾਂ ਨੂੰ ਸਤਾਰਾਂ ਦੇ ਸਤਾਰਾਂ ਹਮਲੇ ਪੜ੍ਹਨ ਦੀ ਲੋੜ ਨਹੀਂਗੇ, ਜਿੱਥੋਂ ਜਿਹੜੀ ਚੀਜ਼ ਦੇ ਵਿੱਚੋਂ ਕੁਐਸਚਨ ਬਣ ਸਕਦਾ ਆਪਾਂ ਸਿਰਫ ਉਹਨੂੰ ਡਿਸਕਸ ਕਰਾਂਗੇ ਆਪਣੀ ਕਲਾਸ ਦੇ ਵਿੱਚ। ਓਕੇ, ਤਾਂ ਇਹ ਸੂਬੇਦਾਰ ਸੀਗਾ ਰਾਜੇ ਪਹਿਲਾਂ ਖੁਰਾਸਨ ਦਾ, ਸ਼ਾਸਕ ਬਣਨ ਤੋਂ ਪਹਿਲਾਂ, ਬਾਦਸ਼ਾਹ ਬਣਨ ਤੋਂ ਪਹਿਲਾਂ, ਸੁਲਤਾਨ ਬਣਨ ਤੋਂ ਪਹਿਲਾਂ ਇਹ ਖੁਰਾਸਨ ਦੇ ਵਿੱਚ ਸੂਬੇਦਾਰ ਸੀਗਾ ਨੌ ਸੌ ਚੁਰਾਨਵੇਂ ਈਸਵੀ ਦੇ ਵਿੱਚ। ਤੇ ਪੁੱਛ ਲੈਂਦੇ ਹੁੰਦੇ ਆ ਕਿ ਜਿਹੜਾ Mehmud Ghaznvi ਉਹ ਪਹਿਲਾਂ ਕਿੱਥੋਂ ਦਾ ਸੂਬੇਦਾਰ ਸੀ, ਤਾਂ ਖੁਰਾਸਨ ਦਾ ਸੂਬੇਦਾਰ ਸੀਗਾ ਬਈ। ਇਸਮਾਈਲ ਬਣਦਾ ਰਾਜੇ ਸੁਬਕਤਗੀਨ ਤੋਂ ਬਾਅਦ, ਜੋ ਸੁਬ ਸੁਬਕਤਗੀਨ ਦਾ ਵੱਡਾ ਪੁੱਤਰ ਸੀ। ਉਹਦੀ ਮੌਤ ਹੁੰਦੀ ਹੈ ਨੌ ਸੌ ਸਤਾਨਵੇਂ ਈਸਵੀ ਦੇ ਵਿੱਚ, ਤਾਂ ਉਦੋਂ ਬਾਅਦ ਜਿਹੜਾ ਹੈਗਾ Mehmud Ghaznvi ਬਣਦਾ। ਉਹਦੀ ਮੌਤ ਰਾਜੇ Mehmud Ghaznvi ਨੇ ਹੀ ਉਹਨੂੰ ਬੰਦੀ ਬਣਾਇਆ ਸੀ। ਠੀਕ ਹੈ ਨਾ? ਤਾਂ ਇਹ ਲਾਈਨ ਧਿਆਨ 'ਚ ਰੱਖਣੀ ਹੈ ਰਾਜੇ। ਸਭ ਤੋਂ ਪਹਿਲਾਂ ਅਲਪਤਗੀਨ, ਕਿਉਂਕਿ ਲਾਸਟ ਟਾਈਮ master cadre ਦੇ ਵਿੱਚ ਨਾ ਜਿਹੜਾ ਉਹ ਦਿੱਲੀ ਸਲਤਨਤ ਵਾਲਾ ਕੁਐਸਚਨ ਆਇਆ ਸੀਗਾ, ਉਹਦੇ ਵਿੱਚੋਂ ਆਰਾਮ ਸ਼ਾਹ ਆਪਾਂ ਛੱਡ ਦਿੰਨੇ ਆ ਰਾਜੇ, ਜਿਹੜੇ ਫੇਮਸ ਫੇਮਸ ਆਪਾਂ ਉਹਨਾਂ ਨੂੰ ਕਰ ਲੈਂਦੇ ਆ। ਤਾਂ ਉਹਨਾਂ ਨੇ ਉਹ ਤਰਤੀਬ ਹੀ ਪੁੱਛੀ ਸੀ ਵੀ ਇਸ ਤੋਂ ਬਾਅਦ ਕੌਣ ਆਉਂਦਾ, ਇਸ ਤੋਂ ਬਾਅਦ ਕੌਣ ਆਉਂਦਾ। ਠੀਕ ਹੈ ਨਾ? ਤੇ ਤਰਤੀਬ ਧਿਆਨ 'ਚ ਜ਼ਰੂਰ ਰੱਖਣੀ ਆ। ਅਲਪਤਗੀਨ ਤੋਂ ਬਾਅਦ ਸੁਬਕਤਗੀਨ ਆਉਂਦਾ ਰਾਜੇ, ਜੋ ਇਹਦਾ ਜਵਾਈ ਸੀਗਾ ਸੁਬਕਤਗੀਨ। ਫਿਰ ਇਹਦਾ ਵੱਡਾ ਪੁੱਤਰ ਬਹਿੰਦਾ ਰਾਜੇ ਸੁਬਕਤਗੀਨ ਦਾ ਇਸਮਾਇਲ, ਇਸਮਾਇਲ। ਫਿਰ ਇਸਮਾਇਲ ਤੋਂ ਬਾਅਦ ਜਿਹੜਾ ਇਹਦਾ ਦੂਜਾ ਪੁੱਤਰ ਬਹਿੰਦਾ ਹੈਗਾ Mehmud Ghaznvi. ਗਜ਼ਨੀ ਵੀ ਲਿਖਿਆ ਆਉਂਦਾ, ਗਜ਼ਨਵੀ ਵੀ ਲਿਖਿਆ ਆਉਂਦਾ। ਇਹ ਇਹਨਾਂ ਦੀ ਤਰਤੀਬ ਆ ਬਈ, ਠੀਕ ਹੈ ਨਾ? ਇਹ ਧਿਆਨ 'ਚ ਰੱਖਿਓ। ਤਾਂ ਫਿਰ ਉਸ ਤੋਂ ਬਾਅਦ ਨੌ ਸੌ ਅਠਾਨਵੇਂ ਈਸਵੀ ਦੇ ਵਿੱਚ ਜਦੋਂ Mehmud Ghaznvi ਬਹਿੰਦਾ ਰਾਜੇ, ਤਾਂ ਇਹ ਉਪਾਧੀਆਂ ਲੈਂਦਾ। ਸਭ ਤੋਂ ਪਹਿਲਾਂ ਅਮੀਨ ਉਲ ਦੌਲਾ ਉਦ ਦੌਲਾ ਦੀ ਉਪਾਧੀ ਲੈਂਦਾ, ਜਿਹਦਾ ਅਰਥ ਹੁੰਦਾ ਸਾਮਰਾ ਸਾਮਰਾਜ ਦਾ ਸੱਜਾ ਹੱਥ। ਫਿਰ ਅਮੀਨ ਉਲ ਮਿਲਹਾ ਦੀ ਉਪਾਧੀ ਲੈਂਦਾ ਰਾਜੇ, ਜਿਹਦਾ ਮਤਲਬ ਹੈਗਾ ਮੁਸਲਮਾਨਾਂ ਦਾ ਰੱਖਿਅਕ।
ਕਿਉਂਕਿ ਇਹ ਕਹਿੰਦਾ ਸੀਗਾ ਕਿ ਇਸਲਾਮ ਧਰਮ ਸਹੀ ਆ, ਬਾਕੀਆਂ ਜਿਵੇਂ ਭਾਰਤੀਆਂ ਨੂੰ ਇਹ ਕਾਫਿਰ ਸਮਝਦਾ ਸੀਗਾ, ਤੇ ਇਸੇ ਕਰਕੇ ਇਹਨੇ ਆਪਦੇ ਆਪ ਨੂੰ ਮੁਸਲਮਾਨਾਂ ਦਾ ਰੱਖਿਅਕ ਸਮਝਦਾ ਸੀਗਾ। ਤੇ ਇਹਨੇ ਗੱਦੀ ਪ੍ਰਾਪਤ ਕਰਨ ਵਾਸਤੇ ਜਿਹੜੀਆਂ ਇਹ ਉਪਾਧੀਆਂ ਲਈਆਂ ਸੀ ਰਾਜੇ, ਅਮੀਨ ਉਦ ਦੌਲਾ ਤੇ ਅਮੀਨ ਉਲ ਮਿਲਾ, ਇਹ ਜਿਹੜੀਆਂ ਖਲੀਫਾ ਤੋਂ ਲਈਆਂ ਸੀਗੀਆਂ। ਖਲੀਫਾ ਦਾ ਨਾਮ ਕੀ ਸੀ? ਅਲ ਕਾਦਰ ਬਿਲਹਾ, ਠੀਕ ਹੈ ਨਾ? ਜਿਹੜੇ ਖਲੀਫਾ ਤੋਂ ਇਹ ਉਪਾਧੀਆਂ ਲਈਆਂ ਸੀ, ਉਹਦਾ ਨਾਮ ਸੀ ਅਲ ਕਾਦਰ ਬਿਲਹਾ। ਇਸ ਤੋਂ ਬਿਨਾਂ ਇਹਨੇ ਹੋਰ ਉਪਾਧੀਆਂ ਲਈਆਂ ਰਾਜੇ, ਬੁੱਤ ਸ਼ਿਕਨ, ਮਤਲਬ ਮੂਰਤੀਆਂ ਭੰਜਕ। ਜਦੋਂ ਇਹਨੇ ਰਾਜੇ ਹਮਲੇ ਕੀਤੇ ਭਾਰਤ ਦੇ, ਤਾਂ ਇਹਨੇ ਵੱਧ ਤੋਂ ਵੱਧ ਮੂਰਤੀਆਂ ਜਿਹੜੀਆਂ ਉਹਨਾਂ ਨੂੰ ਤੁੜਵਾਇਆ ਸੀ, ਤੇ ਫਿਰ ਜਿਹੜੇ ਉਹਨਾਂ ਦੇ ਪਾਰਟਸ ਸੀਗੇ ਜਿਹੜੇ ਉਹ ਮੂਰਤੀਆਂ ਦੇ, ਤੇ ਉਹਨਾਂ ਨੂੰ ਮੀਟ ਵਗੈਰਾ ਜਿਹੜਾ ਹੈਗਾ ਉਹਨਾਂ ਦਾ ਮੈਜ਼ਰਮੈਂਟ ਕਰਨ ਵਾਸਤੇ ਜਿਹੜਾ ਵਰਤਿਆ ਸੀਗਾ। ਤਾਂ ਦੁਨੀਆ ਦਾ ਸਭ ਤੋਂ ਪਹਿਲਾ ਸੁਲਤਾਨ ਹੋਣ ਦੀ ਉਪਾਧੀ ਲਈ ਹੈ ਰਾਜੇ, ਇਹ ਇਹਨੇ ਆਪਣੇ ਆਪ ਲਈਆਂ, ਤੇ ਜਿਹੜੀਆਂ ਇਹ ਉਪਾਧੀਆਂ ਇਹ ਇਹਨੇ ਖਲੀਫਾ ਤੋਂ ਲਈਆਂ, ਠੀਕ ਆ। ਫਿਰ ਸੌਰੀ ਬਈ, ਹਮਲਿਆਂ ਦਾ ਉਦੇਸ਼ ਰਾਜੇ ਸਿਰਫ ਧਨ ਪ੍ਰਾਪਤ ਕਰਨਾ ਸੀਗਾ। ਜਿਹੜਾ Mehmud Ghaznvi ਨੇ ਹਮਲੇ ਕੀਤੇ ਸੀ, ਇਹਦਾ ਉਦੇਸ਼ ਕਿਸੇ ਸਾਮਰਾਜ ਦਾ ਵਿਸਥਾਰ ਕਰਨਾ ਨਹੀਂ ਸੀ, ਸਿਰਫ ਧਨ ਪ੍ਰਾਪਤ ਕਰਨਾ ਸੀ, ਠੀਕ ਆ। ਉਸ ਤੋਂ ਬਾਅਦ ਰਾਜੇ ਇਹਦੀ ਸੈਨਾ ਦੇ ਵਿੱਚ ਦੋ ਹਿੰਦੂ ਸੈਨਿਕ ਸੀਗੇ, ਜਿਨ੍ਹਾਂ ਨੇ ਹਮਲੇ ਕਰਨ ਦੇ ਵਿੱਚ, ਜਿਹੜੇ ਸਤਾਰਾਂ ਹਮਲੇ ਕੀਤੇ ਸੀ, ਉਹ ਹਮਲੇ ਕਰਨ ਦੇ ਵਿੱਚ ਸਾਥ ਦਿੱਤਾ ਸੀ। ਉਹਨਾਂ ਦੇ ਨਾਮ ਕੀ ਸੀ? ਤਿਲਕ ਤੇ ਸੇਬੰਦ ਰਾਏ। ਇਹਨਾਂ ਨੂੰ ਧਿਆਨ 'ਚ ਰੱਖਣਾ, ਕੁਐਸਚਨ ਆ ਜਾਂਦਾ ਹੁੰਦਾ, ਕਿਉਂਕਿ ਰਾਜੇ ਹੁਣ ਜਿਹੜਾ ਹੈਗਾ ਜਿਹੜੇ ਇਹਦੇ ਹਮਲੇ ਕੀਤੇ ਸੀ ਉਹਦੇ ਨਾਲ ਕੁਐਸਚਨ ਨਹੀਂ ਇੰਨਾ ਬਣਦਾ, ਕਿਉਂਕਿ ਉਹ ਬਹੁਤ ਪੁਰਾਣੇ ਹੋ ਗਏ, ਉਹੀ ਰਿਪੀਟ ਰਿਪੀਟ ਤੇ ਕੁਐਸਚਨ ਨਹੀਂ ਆਉਂਦੇ, ਕੁਝ ਨਵਾਂ ਪੁੱਛ ਸਕਦਾ ਐਗਜ਼ਾਮੀਨਰ। ਤਾਂ ਇਹ ਧਿਆਨ 'ਚ ਰੱਖਣੀਆਂ ਚੀਜ਼ਾਂ ਕਿ ਇਹਦੇ ਦੋ ਸੈਨਾਪਤੀ ਸੀਗੇ ਜੋ ਹਮਲਾ ਕਰਨ ਦੇ ਵਿੱਚ ਜਿਨ੍ਹਾਂ ਨੇ ਸਾਥ ਦਿੱਤਾ ਸੀਗਾ, ਠੀਕ ਆ, ਤਿਲਕ ਤੇ ਸਿਬੰਦ ਰਾਏ। ਫਿਰ ਆਪਾਂ ਇਹਦੇ ਜਿਹੜੇ ਹਮਲੇ ਆ ਉਹਨਾਂ ਬਾਰੇ ਡਿਸਕਸ ਕਰਾਂਗੇ ਰਾਜੇ, ਸਾਰੇ ਆਪਾਂ ਨੂੰ ਕਰਨ ਦੀ ਲੋੜ ਨਹੀਂ, ਜਿੱਥੋਂ ਕੁਐਸਚਨ ਬਣ ਸਕਦਾ ਆਪਾਂ ਸਿਰਫ ਉਹੀ ਕਰਾਂਗੇ। ਤਾਂ ਇਹ ਦਰਾ ਖੈਬਰ ਨੂੰ ਪਾਰ ਕਰਕੇ ਆਇਆ ਸੀਗਾ ਸਤੰਬਰ ਮਹੀਨੇ ਦੇ ਵਿੱਚ, ਜਿਹੜਾ ਇਹਨੇ ਹਰੇਕ ਹਮਲਾ ਕੀਤਾ। ਤਾਂ ਇਹ ਕਿੱਥੋਂ ਦੀ ਆਇਆ ਸੀ? ਦਰਾ ਖੈਬਰ ਨੂੰ ਪਾਰ ਕਰਕੇ, ਅਫਗਾਨਿਸਤਾਨ, ਇੱਥੋਂ ਦਰਾ ਖੈਬਰ ਆ ਜਿਹੜਾ ਉਹਨੂੰ ਪਾਰ ਕਰਕੇ ਫਿਰ ਇਹ ਪੰਜਾਬ ਦੇ ਵਿੱਚ ਐਂਟਰੀ ਕਰਦਾ, ਠੀਕ ਆ। ਇਹਦੀ ਆਪਾਂ ਨੂੰ ਜਾਣਕਾਰੀ ਕਿੱਥੋਂ ਮਿਲਦੀ ਹੈ ਰਾਜੇ, ਵੀ ਇਹ ਜਿਹੜਾ ਹੈਗਾ ਇਹਨੇ ਭਾਰਤ ਦੇ ਉੱਤੇ ਸਤਾਰਾਂ ਹਮਲੇ ਕੀਤੇ ਸੀ, ਇਹਦੇ ਜਾਣਕਾਰੀ ਦਾ ਸਰੋਤ ਕੀ ਆ? ਤਾਂ ਹੈਨਰੀ ਇਲੀਅਟ ਆ ਜਿਹੜਾ ਰਾਜੇ, ਉਹਨੇ ਲਿਖਿਆ ਸੀ ਆਪਣੀ ਬੁੱਕ ਦੇ ਵਿੱਚ ਕਿ ਇਹਨੇ ਭਾਰਤ ਦੇ ਉੱਤੇ ਸਤਾਰਾਂ ਹਮਲੇ ਕੀਤੇ ਆ। ਤਾਂ ਜਾਣਕਾਰੀ ਦਾ ਸਰੋਤ ਕੀ ਆ? ਹੈਨਰੀ ਇਲੀਅਟ। ਫਿਰ ਉਸ ਤੋਂ ਬਾਅਦ ਪਹਿਲਾ ਹਮਲਾ, ਪਹਿਲਾ ਹਮਲਾ ਇਹਨੇ ਰਾਜੇ ਇੱਕ ਹਜ਼ਾਰ ਈਸਵੀ ਦੇ ਵਿੱਚ ਕੀਤਾ। ਤਾਂ ਵਿਰੋਧੀ ਕੌਣ ਸੀਗਾ? ਜੈਪਾਲ ਸੀ, ਜੋ ਹਾਰ ਜਾਂਦਾ। ਤਾਂ ਇਸ ਯੁੱਧ ਨੂੰ ਕੀ ਕਹਿੰਦੇ ਆ? ਵੈਹਿੰਦ ਦਾ ਯੁੱਧ ਪਹਿਲਾ, ਠੀਕ ਹੈ ਨਾ? ਇਹਨੂੰ ਧਿਆਨ 'ਚ ਰੱਖਣਾ, ਵੈਹਿੰਦ ਦਾ ਯੁੱਧ ਪਹਿਲਾ ਕਹਿੰਦੇ ਆ ਇਹਨੂੰ। ਫਿਰ ਤੀਜਾ ਹਮਲਾ ਇੱਕ ਹਜ਼ਾਰ ਇੱਕ ਦੇ ਵਿੱਚ ਕਰਦਾ, ਉਹ ਵੀ ਜੈਪਾਲ ਦੇ ਵਿਰੁੱਧ ਹੀ ਕਰਦਾ। ਇਹ ਰਾਜਪੂਤ ਸੀ ਰਾਜੇ, ਠੀਕ ਹੈ ਨਾ? ਫਿਰ ਛੇਵਾਂ ਹਮਲਾ ਧਿਆਨ 'ਚ ਰੱਖਣਾ, ਜਿਹੜਾ ਜੈਪਾਲ ਦੇ ਪੁੱਤਰ ਆਨੰਦਪਾਲ ਦੇ ਵਿਰੁੱਧ ਕਰਦਾ ਇਹ ਇੱਕ ਹਜ਼ਾਰ ਅੱਠ ਦੇ ਵਿੱਚ, ਇਹਨੂੰ ਵਹਿੰਦ ਦਾ ਦੂਜਾ ਯੁੱਧ ਕਹਿੰਦੇ ਆ, ਠੀਕ ਹੈ ਨਾ? ਤਾਂ ਇਹ ਕੁਐਸਚਨ ਬਣ ਜਾਂਦਾ ਕਿ ਵਹਿੰਦ ਦਾ ਪਹਿਲਾ ਯੁੱਧ ਕਿਹਨੂੰ ਕਿਹਾ ਜਾਂਦਾ? ਤਾਂ ਜਿਹੜਾ ਮਹਿਮੂਦ ਗਜ਼ਨਵੀ ਦਾ ਪਹਿਲਾ ਹਮਲਾ ਸੀ ਉਹਨੂੰ ਕਿਹਾ ਜਾਂਦਾ, ਜਿਹਦੇ ਵਿੱਚ ਦੋ ਧਿਰਾਂ ਕੌਣ ਕੌਣ ਸੀ? ਮਹਿਮੂਦ ਗਜ਼ਨੀ ਸੀਗਾ।
ਤੇ ਦੂਜੇ ਪਾਸੇ ਜੈਪਾਲ ਸੀਗਾ। ਤੇ ਜਿਹੜਾ ਵਹਿੰਦ ਦਾ ਦੂਜਾ ਯੁੱਧ ਸੀ, ਉਹਦੇ ਵਿੱਚ ਆਨੰਦਪਾਲ ਤੇ Mehmud Ghaznvi ਸੀ। ਫਿਰ ਬਾਰ੍ਹਵਾਂ ਹਮਲਾ ਰਾਜੇ, ਬਾਰ੍ਹਵਾਂ ਹਮਲਾ ਕਿਉਂ ਧਿਆਨ 'ਚ ਰੱਖਣਾ? ਕਿਉਂਕਿ ਇੱਥੋਂ ਹੀ ਇਹਨੇ ਮੂਰਤੀਆਂ ਤੋੜਨ ਦੀ ਸ਼ੁਰੂਆਤ ਕੀਤੀ ਸੀ। ਤਾਂ ਸਟੇਟਮੈਂਟ ਬਣ ਸਕਦੀ ਆ ਕਿ Mehmud Ghaznvi ਨੇ ਮੂਰਤੀਆਂ ਤੋੜਨ ਦੀ ਸ਼ੁਰੂਆਤ ਹੈ ਜਿਹੜੀ ਉਹ ਕਿਹੜੇ ਹਮਲੇ ਦੌਰਾਨ ਕੀਤੀ? ਤਾਂ ਆਪਣੇ ਬਾਰ੍ਹਵੇਂ ਹਮਲੇ ਦੇ ਦੌਰਾਨ ਕੀਤੀ ਸੀ, ਜੋ ਇੱਕ ਹਜ਼ਾਰ ਅਠਾਰਾਂ ਦੇ ਵਿੱਚ ਕੀਤਾ ਸੀ। ਤੇ ਕਿਹਨੂੰ ਕਿਹਨੂੰ ਹਰਾਇਆ ਸੀ ਰਾਜੇ ਇਹਨੇ? ਮਥੁਰਾ ਤੇ ਕਨੌਜ ਦੇ ਰਾਜਿਆਂ ਨੂੰ ਹਰਾਇਆ ਸੀ। ਇੱਥੋਂ ਧਿਆਨ ਰੱਖਿਓ, ਕਿਉਂਕਿ ਮਥੁਰਾ ਤੇ ਕਨੌਜ ਦੇ ਵਿੱਚ ਜ਼ਿਆਦਾ ਮੂਰਤੀਆਂ ਨਾ, ਤਾਂ ਆਪਾਂ ਉੱਥੋਂ ਧਿਆਨ ਰੱਖ ਲੈਂਦੇ ਹਾਂ ਕਿ ਉਹ ਮੂਰਤੀਆਂ ਤੋੜਨ ਦੀ ਸ਼ੁਰੂਆਤ ਹੈ ਜਿਹੜੀ ਉਹ ਮਥੁਰਾ ਤੇ ਕਨੌਜ ਤੋਂ ਹੋਈ ਸੀ। ਫਿਰ ਤੇਰ੍ਹਵਾਂ ਹਮਲਾ ਰਾਜੇ, ਤੇਰ੍ਹਵਾਂ ਹਮਲਾ ਇੱਕ ਹਜ਼ਾਰ ਉੱਨੀ ਦੇ ਵਿੱਚ ਕੀਤਾ ਸੀ। ਇਹਨੂੰ ਆਪਾਂ ਕਿਉਂ ਧਿਆਨ 'ਚ ਰੱਖਣਾ? ਕਿਉਂਕਿ ਸਿਰਫ ਤੇਰ੍ਹਵਾਂ ਹਮਲਾ ਹੀ ਅਜਿਹਾ ਹਮਲਾ ਸੀ ਜਿਹਦੇ ਵਿੱਚ ਜਿਹੜਾ Mehmud Ghaznvi ਉਹ ਸਫਲ ਨਹੀਂ ਹੋਇਆ ਸੀ। ਬਾਕੀ ਸਾਰੇ ਥਾਵਾਂ ਤੇ ਉਹ ਆਪਣਾ ਜਿਹੜਾ ਹਮਲਾ ਉਹਨੇ ਸਫਲ ਤੌਰ ਤੇ ਕੀਤਾ ਸੀਗਾ, ਬਟ ਤੇਰ੍ਹਵਾਂ ਹਮਲਾ ਜਿਹੜਾ ਉਹ ਸਫਲ ਨਹੀਂ ਹੋ ਸਕਿਆ ਸੀਗਾ। ਤਾਂ ਇਹ ਧਿਆਨ 'ਚ ਰੱਖਣਾ ਰਾਜੇ, ਕਿਹਦੇ ਵਿਰੁੱਧ ਸੀ? ਚੰਦੇਲ ਰਾਜਾ ਸੀਗਾ ਵਿਦਿਆ ਸ਼ਾਸਤਰੀ, ਜਿਹਨੇ ਸਫਲ ਨਹੀਂ ਹੋਣ ਦਿੱਤਾ ਸੀ। ਕੇਵਲ ਇਹ ਇਕਲੌਤਾ ਹਮਲਾ ਸੀ ਜਿਸ ਵਿੱਚ ਸਫਲ ਨਹੀਂ ਹੋਇਆ ਸੀ। ਇੱਕ ਤਾਂ ਇਹਦੇ ਚੋਂ ਕੁਐਸਚਨ ਬਣ ਸਕਦਾ ਕਿ ਕਿਹੜੇ ਹਮਲੇ ਦੇ ਵਿੱਚ ਸਫਲ ਨਹੀਂ ਹੋਇਆ, ਤਾਂ ਤੇਰ੍ਹਵਾਂ ਹਮਲਾ ਕਦੋਂ ਹੋਇਆ ਸੀ? ਤਾਂ ਇੱਕ ਹਜ਼ਾਰ ਉੱਨੀ ਦੇ ਵਿੱਚ। ਫਿਰ ਕਿਹੜੇ ਸ਼ਾਸਕ ਨੇ ਸਫਲ ਨਹੀਂ ਹੋਣ ਦਿੱਤਾ, ਇਹ ਕੁਐਸਚਨ ਬਣ ਜੇ ਤਾਂ ਵਿਦਿਆ ਸ਼ਾਸਤਰੀ। ਤਾਂ ਉਹ ਕਿਹੜੇ ਵੰਸ਼ ਨਾਲ ਸੰਬੰਧਿਤ ਸੀ? ਚੰਦੇਲ ਵੰਸ਼ ਦੇ ਨਾਲ। ਠੀਕ ਆ, ਚੰਦੇਲ ਰਾਜਾ ਵਿਦਿਆ ਸ਼ਾਸਤਰੀ। ਇਸ ਹਮਲੇ ਚੋਂ ਕੁਐਸਚਨ ਬਣਦੇ ਹੁੰਦੇ ਰਾਜੇ। ਸੋਲ੍ਹਵਾਂ ਹਮਲਾ ਜਿਹੜਾ ਇਹਨੇ ਕੀਤਾ ਸੀਗਾ ਇੱਕ ਹਜ਼ਾਰ ਪੱਚੀ ਦੇ ਵਿੱਚ ਕੀਤਾ ਸੀਗਾ। ਸਭ ਤੋਂ ਮਹੱਤਵਪੂਰਨ ਹਮਲਾ ਸੀਗਾ ਇਹ, ਕਾਠਿਆਵਾੜ ਗੁਜਰਾਤ ਦੇ ਵਿਰੁੱਧ ਸੀਗਾ ਇਹ ਹਮਲਾ। ਸੋਮਨਾਥ ਮੰਦਿਰ ਤੇ ਕੀਤਾ ਸੀ। ਸੋਮਨਾਥ ਜੋ ਇੱਕ ਸ਼ਿਵ ਦਾ ਮੰਦਿਰ ਆ, ਤਾਂ ਉੱਥੋਂ ਦਾ ਰਾਜਾ ਕੌਣ ਸੀ ਰਾਜੇ? ਚਾਲੁਕਿਆ ਵੰਸ਼ ਸੀ ਉਹਦਾ, ਭੀਮ ਪਹਿਲਾ ਸੀ। ਭੀਮ ਪਹਿਲੇ ਨੂੰ ਹੋਰ ਕੀ ਕਹਿੰਦੇ ਆ? ਮੂਲ ਰਾਜ ਪਹਿਲਾ ਵੀ ਕਹਿੰਦੇ ਆ। ਤੇ ਇਹ ਹਾਰਦਾ ਤੇ ਜਿਹੜਾ Mehmud Ghaznvi ਉਹ ਜਿੱਤਦਾ, ਤੇ ਜਿੱਤਣ ਤੋਂ ਬਾਅਦ ਇੱਥੋਂ ਕਿੰਨਾ ਸੋਨਾ ਲੁੱਟ ਕੇ ਲੈ ਕੇ ਗਿਆ ਸੀ ਉਹ? ਛੇ ਟਨ ਸੋਨਾ ਜਿਹੜਾ ਉਹਨੇ ਲੁੱਟਿਆ ਸੀਗਾ। ਠੀਕ ਆ, ਤੇ ਇਹ ਧਿਆਨ 'ਚ ਰੱਖਣਾ, ਵੰਸ਼ ਪੁੱਛ ਸਕਦੇ ਆ, ਜਿਹੜਾ ਰਾਜਾ ਰਾਜਾ ਪੁੱਛ ਸਕਦੇ ਆ ਵੀ ਕਿਹੜੇ ਕਿਹੜੇ ਦੋ ਧਿਰਾਂ ਦੇ ਵਿਚਕਾਰ ਸੀ, ਤਾਂ ਭੀਮ ਪਹਿਲੇ ਤੇ Mehmud Ghaznvi ਦੇ ਵਿਚਕਾਰ ਸੀਗਾ ਜਿਹੜਾ ਇਹ ਸੋਲ੍ਹਵੇਂ ਹਮਲੇ ਦੇ ਦੌਰਾਨ ਜਿਹੜਾ ਯੁੱਧ ਹੋਇਆਗਾ। ਇਹਨਾਂ ਨੂੰ ਸਾਰਿਆਂ ਨੂੰ ਜਿੱਥੋਂ ਜਿੱਥੋਂ ਕੁਐਸਚਨ ਬਣੂਗਾ ਉਹ ਸਾਰੇ ਪੁਆਇੰਟ ਮੈਂ ਤੁਹਾਨੂੰ ਦੱਸਤੇ, ਇਹਨਾਂ ਨੂੰ ਤੁਸੀਂ ਪੜ੍ਹ ਲਿਓ। ਫਿਰ ਸਤਾਰਵਾਂ ਹਮਲਾ ਰਾਜੇ, ਸਤਾਰਵਾਂ ਹਮਲਾ ਜਾਟਾਂ ਦੇ ਵਿਰੁੱਧ ਕੀਤਾ ਸੀਗਾ, ਜਿਹਦੇ ਵਿੱਚ ਜਿਹੜੇ ਜਾਟ ਸੀਗੇ ਉਹਨਾਂ ਨੇ ਜਿਹੜਾ Mehmud Ghaznvi ਨੇ ਸੋਲ੍ਹਵੇਂ ਹਮਲੇ ਦੇ ਦੌਰਾਨ ਧਨ ਨੂੰ ਲੁੱਟਿਆ ਸੀਗਾ, ਉਹਨੂੰ ਲੁੱਟ ਲਿਆ ਸੀਗਾ ਜਾਟਾਂ ਨੇ। ਠੀਕ ਹੈ ਨਾ? ਤਾਂ ਜੇ ਸਟੇਟਮੈਂਟ ਆ ਜਾਵੇ ਕਿ ਜਾਟਾਂ ਨੇ Mehmud Ghaznvi ਦੇ ਜਿਹੜੇ ਧਨ ਨੂੰ ਲੁੱਟਿਆ ਸੀਗਾ, ਤਾਂ ਉਹ ਕਿਹੜੇ ਹਮਲੇ ਦੌਰਾਨ? ਤਾਂ ਸਤਾਰਵਾਂ ਹਮਲਾ ਸੀਗਾ ਜਿਹੜਾ ਇੱਕ ਹਜ਼ਾਰ ਸਤਾਈ ਦੇ ਵਿੱਚ ਹੋਇਆ ਸੀ, ਉਹਦੇ ਵਿੱਚ ਜਿਹੜਾ ਗਜ਼ਨਵੀ ਦੇ ਜਿਹੜੇ ਧਨ ਨੂੰ ਲੁੱਟ ਲਿਆ ਸੀ ਜਾਟਾਂ ਨੇ। ਕਿਹਨੇ ਲੁੱਟਿਆ ਸੀ, ਐਂ ਵੀ ਪੁੱਛ ਸਕਦੇ ਆ। ਫਿਰ ਰਾਜੇ ਜਾਟਾਂ ਦੇ ਵਿਰੁੱਧ ਕੀਤਾ ਸੀਗਾ ਸਤਾਰ੍ਹਵਾਂ ਹਮਲਾ, ਕਿਉਂਕਿ ਜਾਟਾਂ ਨੇ ਜਿਹੜਾ ਉਹ ਲੁੱਟ ਲਿਆ ਸੀ, ਇਸੇ ਕਰਕੇ ਜਾਟਾਂ ਦੇ ਵਿਰੁੱਧ ਕੀਤਾ ਸੀਗਾ। ਸੋਲ੍ਹਵਾਂ ਸਤਾਰ੍ਹਵਾਂ ਹਮਲਾ ਸੀ ਜਿਹੜਾ Mehmud Ghaznvi ਦਾ। ਫਿਰ ਮੌਤ ਰਾਜੇ ਇੱਕ ਹਜ਼ਾਰ ਤੀਹ ਦੇ ਵਿੱਚ ਹੁੰਦੀ ਆ। ਕੁਝ ਇਤਿਹਾਸਕਾਰ ਤਾਂ ਕਹਿੰਦੇ ਮਾਨਸਿਕ ਹਾਲਤ ਵਿਗੜਨ ਦੇ ਕਾਰਨ ਇਹਦੀ ਮੌਤ ਹੁੰਦੀ ਆ, ਬਟ ਜਿਹੜਾ ਪ੍ਰਮਾਣਿਕ ਆ ਉਹ ਹੈਗਾ ਕਿ ਮਲੇਰੀਆ ਦੇ ਨਾਲ ਇਹਦੀ ਮੌਤ ਹੁੰਦੀ ਆ, ਵੀ ਇੱਕ ਮੱਛਰ ਦੇ ਨਾਲ ਜਿਹੜੀ ਇਹਦੀ ਮੌਤ ਹੋ ਜਾਂਦੀ ਹੈ। ਦੇਖੋ ਹੁਣ ਕਿੱਡਾ ਵੱਡਾ ਰਾਜਾ ਸੀ ਜਿਹਨੇ ਸਤਾਰਾਂ ਹਮਲੇ ਕੀਤੇ ਤੇ ਹਰ ਵਾਰ ਜਿੱਤਿਆ, ਤੇ ਉਹਦੀ ਮੌਤ ਹੁੰਦੀ ਹੈ ਇੱਕ ਮੱਛਰ ਦੇ ਕੱਟਣ ਨਾਲ, ਠੀਕ ਹੈ ਨਾ। ਤੇ ਕੁਝ ਇਤਿਹਾਸਕਾਰਾਂ ਦੇ ਅਨੁਸਾਰ ਜਿਹੜੀ ਇਹਦੀ ਮੌਤ ਆ ਮਲੇਰੀਆ ਦੇ ਨਾਲ ਹੁੰਦੀ ਹੈ, ਕੁਝ ਮਾਨਸਿਕ ਹਾਲਤ, ਪ੍ਰਮਾਣਿਕ ਇਹਨੂੰ ਹੀ ਜ਼ਿਆਦਾ ਮੰਨਿਆ ਜਾਂਦਾ ਰਾਜੇ। ਫਿਰ ਇਹਨੇ ਰਾਜੇ ਕੀ ਕੰਮ ਕੀਤੇ ਸੀ? ਇਹਨੇ ਸਿੱਕੇ ਚਲਾਏ ਸੀਗੇ। ਜਿਹੜੇ ਇਹਦੇ ਸਿੱਕੇ ਸੀ, ਇਹਨੇ ਇੱਕ ਪਾਸੇ ਤਾਂ ਸੰਸਕ੍ਰਿਤ ਭਾਸ਼ਾ ਲਿਖੀ ਸੀ ਤੇ ਦੂਜੇ ਪਾਸੇ ਫਾਰਸੀ ਭਾਸ਼ਾ ਲਿਖੀ ਸੀ। ਯਾਨੀ ਕਿ ਸੰਸਕ੍ਰਿਤ ਜਿਹੜੀ ਪਹਿਲਾਂ ਤੋਂ ਚੱਲਦੀ ਆ ਰਹੀ ਸੀ ਤੇ ਫਾਰਸੀ ਜਿਹੜੀ ਇਹਨਾਂ ਦੀ ਆਫੀਸ਼ੀਅਲ ਲੈਂਗੁਏਜ ਸੀ, ਦਰਬਾਰੀ ਭਾਸ਼ਾ ਸੀਗੀ, ਉਹਦਾ ਜਿਹੜਾ ਉਹਨੂੰ ਲਿਖਵਾਇਆ ਸੀ ਦਰਬਾਰੀ ਭਾਸ਼ਾ। ਫਿਰ ਇਹਦੇ ਦਰਬਾਰੀ ਲੇਖਕ ਰਾਜੇ ਕੌਣ ਕੌਣ ਸੀਗੇ? ਉਤਬੀ, ਉਤਬੀ ਹੈ ਜਿਹੜਾ, ਹਾਂਜੀ ਰਾਜੇ, ਇਹਦੀ ਕਿਤਾਬ ਦਾ ਨਾਮ ਸੀਗਾ ਤਾਰੀਖੇ ਜਾਮਨੀ, ਕਿਤਾਬ ਉਲ ਜਾਮਨੀ। ਇਹਦੀ ਰਚਨਾ ਸੀ ਰਾਜੇ ਤਾਰੀਖੇ ਜਾਮਨੀ ਤੇ ਕਿਤਾਬ ਉਲ ਜਾਮਨੀ। ਬਟ ਇਹਨੂੰ ਇੰਨਾ ਧਿਆਨ 'ਚ ਨਹੀਂ ਰੱਖਣਾ, ਇਹਨੂੰ ਧਿਆਨ 'ਚ ਇਹ ਰੱਖਣਾ ਕਿ ਇਹ ਸਟੇਟਮੈਂਟ ਆ ਸਕਦੀ ਹੈ ਕਿ ਮਥੁਰਾ ਨੂੰ ਜਿਹੜਾ ਸਵਰਗ ਕਿਹਾ ਉਹ ਕਿਹਨੇ ਕਿਹਾ, ਤਾਂ ਉਹ ਉਤਬੀ ਨੇ ਕਿਹਾ ਸੀਗਾ ਰਾਜੇ। ਮਥੁਰਾ ਸ਼ਹਿਰ ਨੂੰ ਇਹਨੇ ਸਵਰਗ ਕਿਹਾ ਸੀਗਾ। ਇਹ ਕਹਿੰਦਾ ਸੀ ਕਿ ਮਥੁਰਾ ਜਿਹੜਾ ਉਹ ਸਵਰਗ ਆ। ਤਾਂ ਇਹ ਸਟੇਟਮੈਂਟ ਜ਼ਰੂਰ ਧਿਆਨ 'ਚ ਰੱਖਣੀ ਆ, ਠੀਕ ਹੈ ਨਾ। ਉਤਬੀ ਨੇ ਮਥੁਰਾ ਸ਼ਹਿਰ ਨੂੰ ਸਵਰਗ ਕਿਹਾ ਸੀ। ਫਿਰ ਇਹਦੀਆਂ ਰਚਨਾਵਾਂ ਆਈਆਂ ਤਾਰੀਖੇ ਜਾਮਨੀ ਤੇ ਕਿਤਾਬੁਲ ਜਾਮਨੀ। ਇਸ ਤੋਂ ਬਿਨਾਂ ਰਾਜੇ ਹੋਰ ਜਿਹੜਾ ਇਹਦੇ ਦਰਬਾਰੀ ਕਵੀ ਸੀਗਾ ਉਹਦਾ ਨਾਮ ਸੀ ਅਲਬਰੂਨੀ। ਅਲਬਰੂਨੀ ਨੂੰ ਅਬੂ ਰਹਿਾਨ ਵੀ ਬੋਲਦੇ ਆ ਰਾਜੇ, ਤਾਂ ਕਨਫਿਊਜ਼ ਨਹੀਂ ਹੋਣਾ, ਦੋਨਾਂ ਨਾਮਾਂ ਦੇ ਵਿੱਚੋਂ ਕੁਝ ਵੀ ਲਿਖਿਆ ਆ ਸਕਦਾ। ਅਲਬਰੂਨੀ ਹੈ ਜਿਹੜਾ ਇਹ ਕਿੱਥੋਂ ਦਾ ਰਹਿਣ ਵਾਲਾ ਸੀ? ਖਵਾਰਿਜ਼ਮ ਦਾ ਰਹਿਣ ਵਾਲਾ ਸੀ। ਇਹ ਮੱਧ ਏਸ਼ੀਆ ਦਾ ਨਿਵਾਸੀ ਸੀਗਾ ਤੇ Mehmud Ghaznvi ਦੇ ਨਾਲ ਭਾਰਤ ਆਇਆ ਸੀ। ਤੇ ਜੇ ਕੁਐਸਚਨ ਬਣ ਜੇ Mehmud Ghaznvi ਦੇ ਨਾਲ ਭਾਰਤ ਆਉਣ ਵਾਲਾ ਕੌਣ ਸੀਗਾ? ਅਲਬਰੂਨੀ ਸੀਗਾ। ਤੇ ਪੁਰਾਣਾ ਨੂੰ ਇਹਨੇ ਸਭ ਤੋਂ ਪਹਿਲਾਂ ਪੜ੍ਹਿਆ ਸੀ ਰਾਜੇ। ਮੁਸਲਮਾਨ ਸੀਗਾ ਜਿਹੜਾ ਸਭ ਤੋਂ ਪਹਿਲਾਂ ਪੁਰਾਣਾ ਨੂੰ ਪੜ੍ਹਨ ਵਾਲਾ, ਉਹ ਕੌਣ ਸੀਗਾ? ਅਲਬਰੂਨੀ। ਅਲਬਰੂਨੀ ਦਾ ਹੋਰ ਨਾਂ ਕੀ ਆ? ਅਬੂ ਰਿਹਾਨ। ਇਹਦੀ ਰਚਨਾ ਕੀ ਹੈ ਰਾਜੇ? ਇਹਦੀ ਇਹ ਇੱਕ ਹੀ ਕਿਤਾਬ ਆ ਬਈ, ਇਹਦੇ ਤਿੰਨ ਨਾਮ ਆ, ਠੀਕ ਹੈ ਨਾ। ਇਹ ਨਹੀਂ ਸਮਝਣਾ ਕਿ ਇਹ ਤਿੰਨ ਅਲੱਗ-ਅਲੱਗ ਆ, ਇੱਕ ਹੀ ਆ। ਕਿਤਾਬ ਉਲ ਹਿੰਦ, ਜਾਂ ਇਹਨੂੰ ਤਹਿਕੀਕ ਹਿੰਦ ਵੀ ਲਿਖਿਆ ਆ ਸਕਦਾ ਜਾਂ ਤਾਰੀਖ ਹਿੰਦ ਵੀ ਲਿਖਿਆ ਆ ਸਕਦਾ। ਤਾਂ ਰਾਜੇ ਅਲਬਰੂਨੀ ਹੈ ਨਾ ਜਿਹੜਾ, ਇਹ ਇਤਿਹਾਸ ਦਾ ਪਹਿਲਾ ਇਤਿਹਾਸਕਾਰ ਹੋਇਆ ਜਿਹਨੇ ਪੱਖਪਾਤ ਰਹਿਤ ਇਤਿਹਾਸ ਲਿਖਿਆ। ਪੱਖਪਾਤ ਰਹਿਤ ਵੀ ਜਿਵੇਂ ਮੰਨ ਲਓ ਜਦੋਂ ਇਹਨੇ ਇਤਿਹਾਸ ਲਿਖਿਆ ਨਾ, ਤਾਂ ਇਹਨੇ ਡਾਇਰੈਕਟ ਜਿਹੜਾ ਹੈਗਾ Mehmud Ghaznvi ਨੂੰ ਬੋਲਤਾ ਸੀ ਕਿ ਮੈਂ ਜੋ ਇਤਿਹਾਸ ਲਿਖੂੰਗਾ ਉਹਦੇ ਵਿੱਚ ਜੋ ਤੁਸੀਂ ਮੂਰਤੀਆਂ ਨੂੰ ਵੀ ਜਿਵੇਂ ਉਹਨਾਂ ਨੂੰ ਉਹਨਾਂ ਦੀ ਬੇਅਦਬੀ ਕਰਦੇ ਹੋ, ਉਹਨਾਂ ਨੂੰ ਤੋੜਦੇ ਹੋ, ਉਹਨਾਂ ਨੂੰ ਜਿਹੜਾ ਹੈਗਾ ਵੀ ਮੀਟ ਨੂੰ ਤੋਲਣ ਵਾਸਤੇ ਵਰਤਦੇ ਹੋ, ਮੈਂ ਉਹ ਸਾਰਾ ਕੁਝ ਆਪਣੇ ਇਤਿਹਾਸ ਦੇ ਵਿੱਚ ਲਿਖੂੰਗਾ, ਜੇਕਰ ਤੁਸੀਂ ਲਿਖਾਉਣਾ ਚਾਹੁੰਦੇ ਹੋ ਤਾਂ ਲਿਖਾ ਸਕਦੇ ਹੋ। ਤਾਂ ਅਲਬਰੂਨੀ ਉਹ ਜਿਹੜਾ Mehmud Ghaznvi ਉਹਨੇ ਕਿਹਾ ਸੀਗਾ ਵੀ ਤੁਸੀਂ ਲਿਖ ਦਿਓ ਜਿਹੜਾ ਕੁਝ ਲਿਖਣਾ, ਕਿਉਂਕਿ ਉਹਨੂੰ ਇਹ ਸੀ ਵੀ ਇਹਨੇ ਕਿਹੜਾ ਇਹ ਡਾਇਰੈਕਟ ਲਿਖਣਾ ਹੈ ਨਾ।
ਤਾਂ ਇਹਨੇ ਲਿਖਤਾ ਸੀ, ਬਾਅਦ 'ਚ Mehmud Ghaznvi ਉਹਨੂੰ ਪਬਲਿਸ਼ ਨਹੀਂ ਹੋਣ ਦਿੰਦਾ ਸੀ, ਬਟ ਐਂਡ ਤੇ ਜਿਹੜੀ ਇਹ ਰਚਨਾ ਇਹਦੀ ਪਬਲਿਸ਼ ਹੋ ਗਈ ਸੀ। ਤਾਂ ਪੱਖਪਾਤ ਰਹਿਤ ਇਤਿਹਾਸ ਆ ਜਿਹੜਾ ਉਹ ਅਲਬਰੂਨੀ ਨੇ ਲਿਖਿਆ ਸੀ। ਇਹਦੀ ਭਾਸ਼ਾ ਕਿਹੜੀ ਰਾਜੇ? ਅਰਬੀ ਭਾਸ਼ਾ ਦੇ ਵਿੱਚ ਲਿਖੀ ਗਈ ਆ। ਫਿਰ ਇਸ ਰਚਨਾ ਦਾ ਰਾਜੇ ਦੋ ਭਾਸ਼ਾਵਾਂ ਦੇ ਵਿੱਚ ਅਨੁਵਾਦ ਹੋਇਆ। ਹਿੰਦੀ ਦੇ ਵਿੱਚ ਰਜਨੀਕਾਂਤ ਸ਼ਰਮਾ ਨੇ ਕੀਤਾ ਸੀਗਾ ਤੇ ਅੰਗਰੇਜ਼ੀ ਦੇ ਵਿੱਚ ਐਡਵਰਡ ਚਾਊਨ ਨੇ ਕੀਤਾ ਸੀ। ਠੀਕ ਹੈ ਨਾ? ਕਿਤਾਬ ਉਲ ਹਿੰਦ ਦਾ ਜੇ ਪੁੱਛ ਲੈਣ ਹਿੰਦੀ ਅਨੁਵਾਦ ਕਿਹਨੇ ਕੀਤਾ, ਤਾਂ ਰਜਨੀਕਾਂਤ ਸ਼ਰਮਾ ਨੇ ਕੀਤਾ। ਜੇ ਅੰਗਰੇਜ਼ੀ ਅਨੁਵਾਦ ਅਨੁਵਾਦ ਪੁੱਛਦੇ ਆ ਤਾਂ ਐਡਵਰਡ ਚਾਊਨ ਨੇ ਕੀਤਾ। ਫਿਰ ਫਿਰਦੌਸੀ ਰਾਜੇ, ਫਿਰਦੌਸੀ ਜਿਹੜਾ ਉਹਦੀ ਰਚਨਾ ਹੈਗੀ ਸ਼ਾਹਨਾਮਾ। ਇਹ ਅਫਗਾਨਿਸਤਾਨ ਦਾ ਮਹਾਭਾਰਤ ਕਿਹਨੂੰ ਕਿਹਾ ਜਾਂਦਾ? ਤਾਂ ਜਿਹੜੀ ਇਹ ਫਿਰਦੌਸੀ ਦੀ ਰਚਨਾ ਹੈਗੀ ਆ, ਫਿਰਦੌਸੀ ਦੀ ਰਚਨਾ ਸ਼ਾਹਨਾਮਾ ਹੈਗੀ ਆ, ਉਹਨੂੰ ਅਫਗਾਨਿਸਤਾਨ ਦਾ ਮਹਾਭਾਰਤ ਕਿਹਾ ਜਾਂਦਾ। ਠੀਕ ਹੈ ਨਾ? ਤੇ ਇਹਦੀ ਤੁਲਨਾ ਜਿਹੜੀ ਉਹ ਪੂਰਬ ਦੇ ਹੋਮਰ ਨਾਲ ਕੀਤੀ ਜਾਂਦੀ ਆ। ਪੂਰਬ ਦਾ ਹੋਮਰ ਰਾਜੇ ਇੱਕ ਗ੍ਰੀਕ ਦਾ ਲੇਖਕ ਸੀਗਾ, ਜਿਹਦੇ ਨਾਲ ਇਹਦੀ ਤੁਲਨਾ ਕੀਤੀ ਜਾਂਦੀ ਹੈ। ਜਿਵੇਂ ਕਿਹਾ ਜਾਂਦਾ ਨਾ ਕਿ ਇੱਕ ਭਾਰਤ ਦਾ ਸ਼ੇਕਸਪੀਅਰ ਤਾਂ ਕਾਲੀਦਾਸ ਆ, ਉਸੇ ਤਰ੍ਹਾਂ ਜਿਹੜਾ ਇਹ ਪੂਰਬ ਦਾ ਹੋਮਰ ਆ, ਉਹਦੇ ਨਾਲ ਇਹਦੀ ਤੁਲਨਾ ਕੀਤੀ ਜਾਂਦੀ ਆ ਫਿਰਦੌਸੀ ਦੀ। ਇਹਦੀ ਰਚਨਾ ਦਾ ਨਾਮ ਸ਼ਾਹਨਾਮਾ, ਜਿਹਨੂੰ ਅਫਗਾਨਿਸਤਾਨ ਦਾ ਮਹਾਭਾਰਤ ਕਿਹਾ ਜਾਂਦਾ। ਫਿਰ ਲੇਨਪੂਲ ਜੇ ਬਿਹਾਕੀ, ਬਿਹਾਕੀ ਨੂੰ ਇਹਦੀ ਜਿਹੜੀ ਰਚਨਾ ਉਹ ਤਾਰੀਖ ਬਿਹਾਕੀ ਆ, ਤੇ ਇਹਦੀ ਤੁਲਨਾ ਜਿਹੜੀ ਹੈਗੀ ਉਹ ਪੂਰਬ ਦੇ ਪੇਪਸ ਨਾਲ ਕੀਤੀ ਜਾਂਦੀ ਆ। ਕੀਤੀ ਕਿਹਨੇ ਸੀ? ਲੇਨਪੂਲ ਨੇ ਪੂਰਬ ਦੇ ਪੇਪਸ ਦੇ ਨਾਲ ਤੁਲਨਾ ਕੀਤੀ ਸੀ। ਤਾਂ ਪੂਰਬ ਦਾ ਹੋਮਰ ਫਿਰਦੌਸੀ ਨੂੰ ਕਹਿੰਦੇ ਆ ਤੇ ਪੂਰਬ ਦਾ ਜਿਹੜਾ ਪੇਪਸ ਆ ਉਹ ਬਿਹਾਕੀ ਨੂੰ ਕਹਿੰਦੇ ਆ। ਕਿਹਾ ਕਿਹਨੇ ਸੀ? ਲੇਨਪੂਲ ਨੇ। ਤਾਂ ਫਿਰ ਇਹਦੇ ਰਾਜੇ ਹਮਲਿਆਂ ਦੇ ਪ੍ਰਭਾਵ, ਕੀ ਪ੍ਰਭਾਵ ਪਵੇ ਜਿਹੜੇ ਉਹਨੇ ਸਤਾਰਾਂ ਹਮਲੇ ਕੀਤੇ ਉਹ? ਪੰਜਾਬ ਨੂੰ ਗਜ਼ਨੀ ਸਾਮਰਾਜ ਦੇ ਵਿੱਚ ਸ਼ਾਮਲ ਕਰ ਲਿਆ ਗਿਆ ਬਈ। ਫਿਰ ਰਾਜਪੂਤਾਂ ਵਰਗੀ ਬਹਾਦਰ ਕੌਮ ਨੂੰ ਅਪਮਾਨ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਜਿਹੜੇ ਜੈਪਾਲ, ਆਨੰਦਪਾਲ ਉਹ ਸਾਰੇ ਰਾਜਪੂਤ ਸ਼ਾਸਕ ਹੀ ਸੀਗੇ ਨਾ, ਤਾਂ ਉਹਨਾਂ ਨੂੰ ਅਪਮਾਨ ਦਾ ਸਾਹਮਣਾ ਕਰਨਾ ਪਿਆ। ਮੰਦਰਾਂ ਨੂੰ ਤਹਿਸ ਨਹਿਸ ਕਰਤਾ, ਕਿਉਂਕਿ ਇਹਨੇ ਆਪ ਹੀ ਰਾਜੇ ਜਿਹੜੀ ਉਹ ਉਪਾਧੀ ਲਈ ਹੈਗੀ, ਉਹਦੇ ਤੋਂ ਆਪਾਂ ਦੇਖ ਸਕਦੇ ਹਾਂ ਵੀ ਇਹਨੇ ਕਿੰਨੀਆਂ ਜਿਹੜੀਆਂ ਹੈਗੀਆਂ ਮੂਰਤੀਆਂ ਤੋੜੀਆਂ, ਤਾਂ ਮੂਰਤੀਆਂ ਨੂੰ ਤਹਿਸ ਨਹਿਸ ਕਰ ਦਿੱਤਾ। ਧਨ ਲੁੱਟਣ ਕਾਰਨ ਆਰਥਿਕ ਵਿਵਸਥਾ ਨੂੰ ਸੱਟ ਪਹੁੰਚੀ, ਕਿਉਂਕਿ ਇਹਨੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਧਨ ਲੁੱਟਿਆ ਸੀ। ਸੋਮਨਾਥ ਹਮਲੇ ਤੋਂ ਹੀ ਛੇ ਲੱਖ ਟਨ ਦੇ ਜਿਹੜਾ ਹੈਗਾ ਇਹਨੇ ਸੋਨਾ ਲੁੱਟ ਲਿਆ ਸੀਗਾ। ਭਾਰਤੀ ਕਲਾ, ਖੇਤੀਬਾੜੀ ਤੇ ਉਦਯੋਗਾਂ ਨੂੰ, ਕਿਉਂਕਿ ਜਦੋਂ ਇਹਨੇ ਵਾਰੀ-ਵਾਰੀ ਰਾਜੇ ਹਮਲੇ ਕੀਤੇ ਤਾਂ ਜਿਹੜੀ ਕਲਾ ਨੂੰ ਵੀ ਨੁਕਸਾਨ ਪਹੁੰਚਿਆ, ਕਿਉਂਕਿ ਅਲੱਗ-ਅਲੱਗ ਮੂਰਤੀਆਂ ਜਿਹੜੀਆਂ ਉਹਨਾਂ ਨੂੰ ਤੋੜਤਾ। ਫਿਰ ਜਦੋਂ ਹਮਲੇ ਕਰਦਾ ਸੀ ਤਾਂ ਉਦਯੋਗਾਂ ਨੂੰ ਵੀ ਭਾਰੀ ਨੁਕਸਾਨ ਪਹੁੰਚਦਾ ਸੀ ਤੇ ਖੇਤੀਬਾੜੀ, ਕਿਉਂਕਿ ਉਹ ਜਦੋਂ ਇਹਨਾਂ ਦੀ ਜਿਹੜੀ ਫੌਜ ਆਉਂਦੀ ਸੀ ਤਾਂ ਖੇਤੀਬਾੜੀ ਦਾ ਵੀ ਨੁਕਸਾਨ ਹੁੰਦਾ ਸੀ। ਤਾਂ ਇਹ ਸੀ ਬਈ ਆਪਣਾ ਜਿਹੜਾ ਹੈਗਾ ਮਹਿਮੂਦ ਗਜ਼ਨਵੀ ਬਾਰੇ। ਆਪਾਂ ਯਾਮਿਨੀ ਵੰਸ਼ ਬਾਰੇ ਪੜ੍ਹਿਆ, ਜਿਹਦੇ ਵਿੱਚ ਆਪਾਂ ਇਹਦੇ ਇੰਪੋਰਟੈਂਟ ਹਮਲੇ ਜਿਹੜੇ ਉਹ ਸਾਰੇ ਡਿਸਕਸ ਕੀਤੇ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਗਿਆ ਹੋਊਗਾ ਬਈ। ਜੇ ਕਲਾਸ ਵਧੀਆ ਲੱਗੀ ਤਾਂ ਕਲਾਸ ਨੂੰ ਲਾਈਕ ਕਰ ਦਿਓ, ਲਿੰਕ ਨੂੰ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਈ। ਜਿਹੜੇ ਬਾਅਦ ਚ ਲਾਈਵ ਕਲਾਸ ਨਹੀਂ ਦੇਖਦੇ, ਬਾਅਦ ਚ ਦੇਖਦੇ ਆ, ਉਹ ਵੀ ਫੀਡਬੈਕ ਜ਼ਰੂਰ ਦਿਓ ਵੀ ਕਲਾਸ ਤੁਹਾਨੂੰ ਜਿਹੜੀ ਆ ਉਹ ਕਿਸ ਤਰ੍ਹਾਂ ਦੀ ਲੱਗੀ। ਤਾਂ ਮਿਲਦੇ ਆ ਨਵੀਂ ਕਲਾਸ ਦੇ ਵਿੱਚ ਨਵੇਂ ਟੌਪਿਕ ਦੇ ਨਾਲ। Thank you.